ਜਿਸ ਤਰ੍ਹਾਂ ਕਿ ਭਾਜਪਾ ਦੇ ਲੋਕ ਸਭਾ ਚੋਣਾਂ ਦੇ ਉਮੀਦਵਾਰ, ਐਮਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਅੱਜ ਆਪਣਾ ਨਾਮਾਂਕਨ ਭਰਨ ਜਾਣਾ ਸੀ ਤੇ ਉਹਨਾਂ ਦੇ ਨਾਮਾਂਕਨ ਭਰਨ ਦੇ ਵਿੱਚ ਇੱਕ ਵਿਸ਼ਾਲ ਰੈਲੀ ਦਾ ਇਕੱਠ ਕੀਤਾ ਗਿਆ। ਰੈਲੀ ਦੇ ਦੌਰਾਨ ਜੈ ਸ਼ੰਕਰ ਵੀ ਉਹਨਾਂ ਨਾਲ ਮੌਜੂਦ ਸਨ, ਪਰ ਇੱਕ ਵੱਡੀ ਤਸਵੀਰ ਸਾਹਮਣੇ ਨਿਕਲ ਕੇ ਆਉਂਦੀ ਹੈ ਕਿ ਰੈਲੀ ਦੌਰਾਨ ਲਗਾਏ ਗਏ welcome ਦੇ ਬੋਰਡ ਜਿਹੜੇ ਹੈ ਉਹ ਬਿਨਾਂ ਪਰਮਿਸ਼ਨ ਤੋਂ ਲਗਾਏ ਹਨ। ਚੋਣ ਜਾਬਤਾ ਲੱਗੀ ਹੋਈ ਹੈ। ਹਰ ਇੱਕ ਰਾਜਨੀਤਿਕ ਐਕਟੀਵਿਟੀ ਕੋਈ ਵੀ ਇਸ ਤੇ ਆਪਣਾ ਚੁਣਾਵੀ ਸਮੱਗਰੀ ਪ੍ਰਕਾਸ਼ਿਤ ਕਰਦੇ ਹਨ ਜਾਂ ਬੋਰਡ ਲਗਾਉਂਦੇ ਹਨ, ਉਸ ਦੇ ਲਈ ਪਰਮਿਸ਼ਨ ਲੈਣਾ ਬਹੁਤ ਜ਼ਰੂਰੀ ਹੈ। ਤੇ ਇਹ ਬਿਨਾਂ ਪਰਮਿਸ਼ਨ ਲੱਗੇ ਹੋਏ ਬੋਰਡ ਜੋ ਕਿ ਨਾਲ ਦੇ ਨਾਲ ਹੀ ਪ੍ਰਸ਼ਾਸਨ ਵੱਲੋਂ ਉਤਾਰ ਦਿੱਤੇ ਗਏ ਹਨ, ਜਿਹਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੋਰਡ ਜਿਹੜੇ ਆ ਲੱਗੇ ਮੌਕੇ ਤੇ ਹੀ ਉਤਾਰ ਦਿੱਤੇ ਗਏ ਹਨ। ਵੱਡਾ ਸਵਾਲ ਖੜਾ ਹੁੰਦਾ ਹੈ ਕਿ ਏਡੀ ਵੱਡੀ ਪਾਰਟੀ, ਆਪਣੇ ਆਪ ਨੂੰ ਸਾਫ਼ ਸੁਥਰੀ ਪਾਰਟੀ ਕਹਿਣ ਵਾਲੀ, ਇਹਨਾਂ ਦੇ ਪਰਮਿਸ਼ਨ ਤੋਂ ਬਿਨਾਂ ਜਿਹੜੇ ਬੋਰਡ ਲੱਗੇ ਸਨ ਉਹ ਪਰਮਿਸ਼ਨ ਕਿਉਂ ਨਹੀਂ ਲਿੱਤੀ ਗਈ? ਨਾ ਹੀ ਪਰਮਿਸ਼ਨ ਦੀ ਕੋਈ ਸਲਿੱਪ ਲੱਗੀ ਸੀ, ਨਾ ਹੀ ਉਹਦੇ ਤੇ ਕੋਈ ਹੋਰ ਵੀ ਮਨਜ਼ੂਰੀ ਦੀ ਕੋਈ ਨੋਟਿਸ ਲੱਗਾ ਹੋਇਆ ਸੀ, ਜਿਸ ਕਰਕੇ ਪ੍ਰਸ਼ਾਸਨ ਨੇ ਬੋਰਡ ਮੌਕੇ ਤੇ ਹੀ ਉਤਾਰ ਦਿੱਤੇ। ਇਸ ਤੋਂ ਪਹਿਲਾਂ ਵੀ ਤੁਸੀਂ ਤਸਵੀਰਾਂ ਦੇਖੀਆਂ ਸੀ, bhagwant mann ਦੀ ਰੈਲੀ ਅੰਮ੍ਰਿਤਸਰ ਵਿੱਚ ਹੋਈ ਸੀ, ਜਿੱਥੇ ਕਿ ਅੰਮ੍ਰਿਤਸਰ ਦੇ ਹਾਲ ਗੇਟ ਵਿੱਚ ਰੈਲੀ ਕੀਤੀ ਗਈ ਸੀ, ਜਿੱਥੇ ਵੀ ਪਰਮਿਸ਼ਨ ਤੋਂ ਬਿਨਾਂ ਬੋਰਡ ਲੱਗੇ ਉਤਾਰੇ ਗਏ ਸਨ। ਕੁਝ ਬੋਰਡਾਂ ਦੇ ਵਿੱਚ ਪਰਮਿਸ਼ਨ ਲੱਗੀ ਗਈ ਸੀ, ਪਰ ਜਿਨ੍ਹਾਂ ਦੁਕਾਨਦਾਰਾਂ ਦੇ ਸਿਰ ਤੇ ਬੋਰਡ ਲਗਾਏ ਗਏ ਸਨ ਉਹਨਾਂ ਨੂੰ ਪਤਾ ਹੀ ਨਹੀਂ ਸੀ। ਹਾਂ, ਚੁਣਾਵੀ ਮਾਹੌਲ ਦੇ ਵਿੱਚ ਇਹ ਘਾਲਮੇਲ ਹੁੰਦਾ ਰਹਿੰਦਾ ਹੈ। ਆਪਣੀ ਆਪਣੀ ਪਾਰਟੀਆਂ ਆਪਣੇ ਆਪਣੇ ਰਸੂਖ ਦੇ ਤੇ ਆਪਣੇ ਆਪਣੇ ਦਾਇਰੇ ਦੇ ਹਿਸਾਬ ਨਾਲ ਇਹ ਘਾਲਮੇਲ ਕਰਦੀਆਂ ਰਹਿੰਦੀਆਂ ਹਨ। ਪਰ ਅੱਜ ਇੱਕ ਵੱਡੀ ਤਸਵੀਰ ਭਾਜਪਾ ਦੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇਸ ਚੀਜ਼ ਦਾ ਭਾਜਪਾ ਕਾਰਜਕਰਤਾ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ। ਪਰ ਤੁਹਾਨੂੰ ਦੱਸ ਦਈਏ, ਪ੍ਰਸ਼ਾਸਨ ਦੇ ਨਿਯਮਾਂ ਦੀ ਉਲੰਘਣਾ ਕਰਕੇ ਜਿਹੜੇ ਬੋਰਡ ਲਗਾਏ ਗਏ ਸਨ ਪ੍ਰਸ਼ਾਸਨ ਦੇ ਮੌਕੇ ਤੇ ਹੀ ਉਤਾਰ ਦਿੱਤੇ ਹਨ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੋਰਡ ਸੜਕ ਤੇ ਲੱਗੇ ਉਹਨਾਂ ਨੂੰ ਨਾਲ ਹੀ ਦੇ ਨਾਲ ਹੀ ਤੋੜ ਦਿੱਤਾ ਗਿਆ। ਪ੍ਰਸ਼ਾਸਨ ਵੱਲੋਂ ਬੋਰਡ ਜਿਹੜੇ ਆ ਉਤਾਰ ਕੇ ਗੱਡੀ ਤੇ ਰੱਖ ਲਿੱਤੇ ਗਏ ਹਨ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਏਡੀ ਵੱਡੀ ਪਾਰਟੀ ਦੇ ਵਿੱਚ ਇੱਕ ਛੋਟੀ ਜਿਹੀ ਚੂਕ ਕਿਤੇ ਨਾ ਕਿਤੇ ਪਾਰਟੀ ਦੇ ਲਈ ਇੱਕ ਸਵਾਲ ਖੜਾ ਕਰ ਦਿੰਦੀ ਹੈ। ਛੋਟੀ ਜਿਹੀ ਚੂਕ ਜਿਹੜੀ ਹੈ ਕਿਤੇ ਨਾ ਕਿਤੇ ਸਵਾਲ ਖੜਾ ਕਰ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Live Bharat ਤੇ, ਜੋ ਕਿ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਬੋਰਡ ਜਿਹੜੇ ਆ ਉਤਾਰੇ ਜਾ ਰਹੇ ਹਨ ਤੇ ਬੋਰਡ ਤੋੜੇ ਗਏ ਹਨ, ਉਤਾਰੇ ਗਏ ਹਨ। ਕਾਰਨ ਕਿ ਇਹਨਾਂ ਤੇ ਪਰਮਿਸ਼ਨ ਨਹੀਂ ਲੱਗੇਗੀ। ਬਿਨਾਂ ਪਰਮਿਸ਼ਨ ਬੋਰਡ ਲਗਾਏ ਗਏ ਹਨ ਤੇ ਬਿਨਾਂ ਪਰਮਿਸ਼ਨ ਬੋਰਡ ਲਗਾਏ ਜਾਣ ਦੇ ਕਾਰਨ ਹੀ ਪ੍ਰਸ਼ਾਸਨ ਨੇ ਇਹਨਾਂ ਨੂੰ ਉਤਾਰ ਦਿੱਤਾ।